ਹਾਂਜੀ, ਤੇ ਲਓ ਮੇਰੇ ਵੀਰੋ, ਕਰਤੀ ਵਲੌਗ ਦੀ ਸਟਾਰਟਿੰਗ। ਸ਼ਾਮ ਨੂੰ 4:30 ਵਜੇ, ਖਣੀ 4 ਵਜੇ ਨੇ। ਚਲੋ ਕੋਈ ਨਹੀਂ, ਖੋਲਦੇ ਆ ਜਿੰਦਾ ਤੇ ਮਾਰਦੇ ਨੀਗਾ। ਤੇ ਫਿਰ ਨਾਲੇ ਦੇਖਦੇ ਆ ਮੇਰੇ ਵੀਰੋ, ਜੇ ਟਾਈਮ ਲੱਗਿਆ, ਟਾਈਮ ਚ ਲੱਗਣਾ ਹੀ ਨਹੀਂ ਹੈਗਾ। ਤੇ ਦੇਖਦੇ ਹਾਂ ਅੱਜ ਕੀ ਪਤਾ ਖੁੱਡਾ ਸਾਫ਼ ਕਰ ਦਈਏ ਆਪਾਂ। ਤੇ ਹਾਂਜੀ, ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ, ਪਿਛਲੀ ਵੀਡੀਓ 'ਚ ਖਾਣੀ ਪਿਛਲੀ ਵੀਡੀਓ ਬਣਾਈ ਨਹੀਂ ਹੈਗੀ ਆਪਾਂ, ਅਪਲੋਡ ਨਹੀਂ ਕੀਤੀ ਹਜੇ। ਤੇ ਠੱਲਾਂ ਪਾਤੀਆਂ ਮੇਰੇ ਵੀਰੋ, ਉਹ ਦੇਖੋ ਇਹਦੇ ਕਾਲੀ ਠੱਲ ਪਈ ਆ। ਲਓ, ਤੇ ਕੋਈ ਨਹੀਂ, ਬੈਠੇ ਰਹਿਣ ਦੋ। ਤੇ ਖੁੱਡਾ ਵੀ ਸਾਫ਼ ਕਰ ਲੈਣਾ ਹੋਇਆ ਪਿਆ। ਕੋਈ ਗੱਲ ਨਹੀਂ, ਇਹ ਵੀ ਖੁੱਡਾ ਸਾਫ਼ ਕਰਕੇ ਵਿੱਚ ਮਿੱਟੀ ਉਹ ਪਾਵਾਂਗੇ ਨਾ, ਮਿੱਟੀ ਲਿਆ ਕੇ ਫਿਰ ਛਾਣ ਕੇ ਜਿਹੜੀ ਮਾੜੇ ਮਾੜੇ ਬਰੀਕ ਜਿਹੀ ਮਿੱਟੀ ਹੋਊਗੀ, ਰੇਤਾ ਜਿਹਾ, ਉਹ ਮਾੜਾ ਵਿਛਾ ਦਾਂਗੇ, ਠੀਕ ਹੈ ਨਾ, ਸੈੱਟ ਰਹੂਗਾ ਨਾਲੇ। ਚਲੋ ਕੋਈ ਗੱਲ ਨਹੀਂ। ਤੇ ਉਹ ਵਾਲੀ ਕਬੂਤਰੀ ਨੂੰ ਬੰਨ੍ਹਦੇ ਛਤਰੀ ਤੇ, ਹੈ ਨਾ। ਤੇ ਕੋਈ ਨਹੀਂ, ਫਿਰ ਕੱਢ ਲਈਏ ਬਾਹਰ ਤੇ ਫਿਰ ਕਰਦੇ ਹਾਂ। ਚਲੋ ਜੀ, ਬਿਠਾ ਤੀ ਕਬੂਤਰੀ ਛਤਰੀ ਤੇ। ਤੇ ਰੱਤਾ ਬਾਹਰ ਕੱਢਣ ਲੱਗਾ, ਪਤਾ ਨਹੀਂ ਆਪਣੇ ਆਪ ਹੀ ਉੱਡ ਗਿਆ। ਤੇ ਆਹ ਹੁੰਦਾ ਬਹਿ ਜਾਣਾ ਨੇ ਵੀ ਆਉਣ ਲੱਗ ਗਿਆ ਛਤਰੀ ਤੇ। ਚਲੋ ਵਧੀਆ ਗੱਲ ਆ। ਤੇ ਬਾਕੀ ਅੰਦਰ ਹੀ ਨੇ, ਆ ਜਾਣਗੇ ਬਾਹਰ। ਤੇ ਮੰਜੀ ਤੇ ਬੈਠੇ ਆ ਆਪਾਂ ਵੀ। ਤੇ ਗਰਮੀ ਬਹੁਤ ਹੋਈ ਪਈ ਆ, ਮੈਨੂੰ ਤਾਂ ਐਂ ਡਰ ਲੱਗਿਆ ਪਿਆ ਕਿਤੇ ਆਂਡੇ ਖਰਾਬ ਨਾ ਹੋ ਜਾਣ। ਚਲੋ ਊਂ ਤਾਂ ਨਹੀਂ ਹੁੰਦੇ। ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਨੂੰ ਜਿਹੜੀ ਆਹ ਵਾਲੀ ਜੋੜੀ ਆ। ਹਾਂਜੀ, ਤੇ ਆਪਾਂ ਕੀ ਗੱਲ ਕਰਦੇ ਸੀ? ਹਾਂਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਆਪਣਾ ਜਿਹੜੀ ਆਪਣੀ ਆਹ ਖੱਟੀਆਂ ਜਿਹੀ ਬੈਠੀ ਆ ਜਿਹੜੀ ਜੋੜੀ, ਉਹਦੇ ਚਿੱਟੀਆਂ ਵਾਲੇ ਨਾਲ ਲੱਗੀ ਹੋਈ ਹੈ ਨਾ। ਤੇ ਹੁਣ ਆਪਾਂ ਨੂੰ ਇਹ ਦੱਸੋ ਕਿ ਆਪਾਂ ਨੂੰ ਜੋੜੀ ਤੋੜ ਦੇਣੀ ਚਾਹੀਦੀ ਆ? ਆਹ ਦੇ ਆਹ ਵਾਲੇ ਕਬੂਤਰਾਂ ਲੱਗੀ ਹੋਈ ਆ। ਤੇ ਅੱਜ ਕਣਕ ਵੀ ਸੁੱਕਣੇ ਪਾਉਣੀ ਆ। ਸੁੱਕਣੇ ਤਾਂ ਚਲੋ ਕੀ ਇੱਥੇ ਖਿਲਾਰਨੀ ਜਿਹੜੇ ਵਿੱਚੋਂ ਹੋਰ ਨਿਕਲ ਨੁਕਲ ਜਾਣਗੇ ਜੀ ਜੂ। ਜੇ ਦੇਖੋ ਇਹਦੇ ਠੱਲ ਪਈ ਆ, ਇਹ ਸੈੱਟ ਹੋ ਗਿਆ ਕੰਮ। ਤੇ ਦੱਸਿਓ ਫਿਰ ਕਮੈਂਟ ਕਰਕੇ ਆਪਾਂ ਜੋੜੀ ਤੋੜਨੀ ਚਾਹੀਦੀ ਆ। ਤੇ ਮੇਰੇ ਤਾਂ ਪਹਿਲਾਂ ਐਂ ਕਰਦਾ ਸੀ ਮੈਂ ਮਨ ਕਿ ਆਪਾਂ ਜੋੜੀ ਤੋੜ ਕੇ ਰੱਤੇ ਨਾਲ ਲਾ ਦਈਏ, ਤੇ ਫਿਰ ਆਪਾਂ ਨੂੰ ਆਏਂ ਆ ਕਿ ਮਿੱਸ ਪੈਣਾ ਹੈ ਨਾ, ਵਿੱਚ ਮਿੱਸ ਪੈਣਾ ਤਾਂ ਫਿਰ ਕਬੂਤਰ ਦੇ ਬੱਚੇ ਇਹਦੇ ਨਾਲ ਨਿਕਲੇ ਆਉਣੇ ਆ, ਆਹ ਵਾਲੇ ਬੱਚੇ। ਤੇ ਜਾਂ ਫਿਰ ਤੋੜ ਕੇ ਲਾਈ ਦਈਏ, ਆਂਡੇ ਧਰਾ ਲਿਆ ਕੋਈ, ਫਿਰ ਮਿੱਸ ਤਾਂ ਪਈ ਹੋਇਆ। ਦੱਸਿਓ ਫਿਰ ਕਿਵੇਂ ਕਰੀਏ, ਹੈ ਨਾ, ਆਪਾਂ ਨੂੰ ਜੋੜੀ ਲਾਉਣੀ ਚਾਹੀਦੀ ਆ ਕਿ ਨਹੀਂ, ਠੀਕ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਆ ਵੀ ਆ ਗਿਆ ਬਾਹਰ ਕਬੂਤਰ। ਤੇ ਕੋਈ ਗੱਲ ਨਹੀਂ, ਹੁਣ ਛੇੜ ਛੂੜ ਕੇ ਦੇਖਦੇ ਆ ਇਹਨੂੰ, ਛਤਰੀ ਤੇ ਇਹਨੇ ਆਪਣੇ ਬਹਿਣਾ। ਤੇ ਬਾਕੀ ਮੇਰੇ ਖਿਆਲ ਨਾਲ ਕਬੂਤਰੀ ਆ ਕੇ ਬਹਿ ਗਈ ਆਂਟਿਆਂ ਤੇ, ਕਬੂਤਰੀ ਆ ਕੇ ਬਹਿ ਗਈ ਹੋਣੀ ਆ। ਤੇ ਚਲੋ ਕੋਈ ਗੱਲ ਨਹੀਂ, ਬੈਠੇ ਇੱਥੇ ਤੇ ਦਾਣਾ ਸੁੱਕਣੇ ਖਿਲਾਰ ਦਈਏ ਨਾ, ਮੈਂ ਕਹਿੰਦਾ ਹਰੇਕ ਹਰ ਰੋਜ਼ ਕਹਿੰਦਾ ਕਿ ਖਿਲਾਰ ਦੇ, ਖਿਲਾਰ ਦੇ, ਖਿਲਾਰ ਨਹੀਂ ਹੁੰਦਾ, ਪਰ ਅੱਜ ਖਿਲਾਰਦੇ। ਤੇ ਆਪਣੇ ਚੈਨਲ ਨੂੰ subscribe ਕਰ ਲਿਆ ਕਰੋ, ਰਿਸਪੌਂਸ ਦਿਆ ਕਰੋ ਆਪਾਂ ਨੂੰ ਵੀ। ਤੇ ਚਲੋ ਕੋਈ ਨਾ, ਉਡਾ ਕੇ ਬਿਠਾਉਂਦੇ ਆ ਉੱਤੇ ਤੇ ਫਿਰ ਦਾਣਾ ਫਲੋਰਦੇ ਆ ਇੱਥੇ, ਫਲੋਰਦੇ ਮੈਂ ਖਿਲਾਰਦੇ ਆ। ਜੀਭ ਸਲਿੱਪ ਕਰੀ ਜਾਂਦੀ ਕਈ ਵਾਰ। ਚੱਲ ਬਈ ਛਤਰੀ, ਚੱਲ ਉੱਡ ਕੇ। ਇਹ ਵੀ ਉੱਡਣ ਲੱਗ ਗਿਆ। ਤੇ ਆਹ ਵਾਲੇ ਕਬੂਤਰ ਨੂੰ ਦੇਖਦੇ ਆ ਹੁਣ ਕਦੋਂ ਉਡਾਇਆ ਕਰੀਏ। ਤੇ ਕੋਈ ਨਹੀਂ, ਪੈ ਜਾਵੇ, ਫੇਰ ਕਰਦਾ ਤੁਹਾਡੇ ਨਾਲ ਸ਼ੇਅਰ। ਹਾਂਜੀ, ਲਓ ਜੀ, ਬਹਿ ਗਿਆ ਉੱਡ ਕੇ, ਆਪ ਹੀ ਬਹਿ ਗਿਆ ਸੀਗਾ। ਤੇ ਜ਼ੂਮ ਕਰਕੇ ਦੇਖੋ ਕਿੰਨੇ ਘੈਂਟ ਲੱਗਦੇ ਨੇ, ਲੱਗਦੇ ਨਾ ਘੈਂਟ ਇੱਕਦਮ। ਚਲੋ ਦਾਣਾ ਵੀ ਇੱਥੇ ਕਰ ਦਈਏ ਉਹ 'ਚ ਰੱਖ ਕੇ। ਤੇ ਮੇਰੇ ਹਨਾ ਕਬੂਤਰ ਆਉਂਦਾ ਪਿਆ, 2 ਮਿੰਟ ਹੀ ਕਰਾਂ ਤੁਹਾਡੇ ਨਾਲ ਸ਼ੇਅਰ। ਹਾਂਜੀ, ਲਓ ਜੀ, ਤੇ ਬੈਠੇ ਸੀ ਉਹ, ਚਲੋ ਪੱਲੀ ਵਿਛਾ ਲਈ ਸੀਗੀ ਆਪਾਂ, ਉਹ ਦੇਖੋ। ਤੇ ਹੁਣ ਰਾਇ ਬਣੀ ਆਏ ਕਿ ਪਹਿਲਾਂ ਆਪਾਂ ਜਿਹੜਾ ਉਹਦਾ ਨਾ ਆਟਾ ਜਿਹਾ ਬਣਿਆ ਹੋਇਆ ਕਣਕ ਦਾ, ਤੇ ਧੋ ਲਈਏ ਕੇਰਾਂ ਹਨਾ, ਤੇ ਧੋ ਧੂ ਨਾਲ ਫਿਰ ਨਾਲੇ ਸਾਫ਼ ਹੋ ਜੂਗੀ ਤੇ ਨਾਲੇ ਆਟਾ ਊਟਾ ਵੀ ਨਿਕਲ ਜੂਗਾ। ਤੇ ਇੱਕ ਮਿੰਟ ਥੋੜ੍ਹਾ ਟਾਪਾ ਚੱਕ ਕੇ ਲਿਆਉਂਦੇ ਆ, ਧੋ ਧੂ ਕੇ ਫਿਰ ਤੋਂ ਉੱਥੇ ਖਿਲਾਰ ਦਾਂਗੇ, ਸੁੱਕ ਜੂਗੀ। ਤੇ ਬਾਕੀ ਬੱਦਲ ਵੀ ਆ ਹੀ ਆ ਰਿਹਾ। ਚਲੋ ਇਹ ਤਾਂ ਰੋਜ਼ ਦੇ ਕੰਮ ਆ। ਕੱਲ੍ਹ ਵੀ ਬੱਦਲ ਆਇਆ ਸੀਗਾ, ਪਰਸੋਂ ਵੀ ਆਇਆ ਸੀਗਾ, ਤੇ ਪਰਸੋਂ ਤਾਂ ਮਾੜੀਆਂ ਕਣੀਆਂ ਪਈਆਂ ਸੀਗੀਆਂ, ਇੰਨੀ ਤਾਂ ਨਹੀਂ ਪਈਆਂ। ਤੇ ਚਲੋ ਕੋਈ ਗੱਲ ਨਹੀਂ, ਹੁਣ ਚੱਲਦੇ ਹਾਂ ਥੱਲੇ ਤੇ ਫੇਰ ਕਰਦੇ ਹਾਂ। ਟਾਪਾ ਚੱਕ ਲਈਏ ਨਾ ਕੇਰਾਂ, ਫਿਰ ਧੋਂਦੇ ਹਾਂ ਖੁਰਾਕ ਤੇ ਫੇਰ ਖਿਲਾਰ ਕੇ ਸੁਕਾਉਂਦੇ ਹਾਂ ਇਹਨੂੰ। ਤੇ ਚਲੋ ਫਿਰ ਕੋਈ ਨਹੀਂ, ਕਰ ਤੁਹਾਡੇ ਨਾਲ ਸ਼ੇਅਰ। ਤੇ ਉਹ ਬੈਠੇ ਨੇ, ਦੀਂਹਦੇ ਨੇ ਨਾ। ਚਲੋ ਕੋਈ ਨਹੀਂ, ਚੱਲਦੇ ਹਾਂ ਫਿਰ। ਹਾਂਜੀ, ਲਓ ਜੀ, ਪਾਣੀ ਛੱਡ ਲਿਆ ਤੇ ਖੁਰਾਕ ਧੋਂਦੇ ਆ ਤੇ ਮਾੜੀ ਜਿਹੀ ਇਹਨਾਂ ਨੂੰ ਪਾਈ ਦਈਏ ਹਨਾ ਹੁਣ, ਤੇ ਫਿਰ ਗਿੱਲੀ ਤਾਂ ਇਹਨਾਂ ਨੇ ਖਾਣੀ ਨਹੀਂ ਹੈਗੀ। ਤੇ ਹੁਣ ਹੀ ਕੱਢ ਕੇ ਇਹਨਾਂ ਨੂੰ ਪਾ ਦਿੰਦੇ ਆ। ਤੇ ਕੌਲੀ ਦੇਖ ਲਿਓ ਜਿਹਨਾਂ ਪਾਉਂਦੇ ਹੁੰਦੇ ਆਪਾਂ ਦਾਣਾ, ਇੱਥੇ ਤਾਂ ਹੈ ਨਹੀਂ। ਚਲੋ ਕੋਈ ਨਹੀਂ, ਫਿਰ ਸਾਰਾ ਕੁਛ ਕੰਮ ਕੁਮ ਕਰਕੇ ਤੇ ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਇੱਕ ਵਾਰੀ ਤਾਂ ਪਾਣੀ ਚੋਂ ਕੱਢ ਤੀ ਤੇ ਹਜੇ ਵੀ ਦੇਖੋ ਕਿੰਨੀ ਮਿੱਟੀ ਆ। ਲਓ, ਤੇ ਇੰਨਾ ਉੱਤੋਂ ਸਾਰਾ ਨਿਕਲਦਾ, ਕੋਈ ਨਹੀਂ, ਦੁਬਾਰਾ ਧੋਵਾਂਗੇ, ਇਹ ਵੀ ਵੇਸਟ ਨਹੀਂ ਹੋਣ ਦਿੰਦੇ। ਤੇ ਦੋ ਆਹ ਬੈਠੇ ਨੇ, ਇੱਕ ਉੱਪਰ ਚੱਲ ਗਿਆ ਤੇ ਇੱਕ ਉਹਦੇ ਅੰਦਰ ਆਂਡੇ ਤੇ ਬੈਠੀ ਆ। ਕੋਈ ਨਹੀਂ, ਫਿਰ ਨਾਲ ਦੀ ਨਾਲ ਆਪਾਂ ਇੱਧਰ ਕਰ ਦਾਂਗੇ, ਇਹਨੂੰ ਸਾਈਡ ਤੇ ਕਰ ਦਾਂਗੇ, ਮੇਰੇ ਤੇ ਪਾਣੀ ਆਉਣ ਲੱਗ ਗਿਆ। ਤੇ ਚਲੋ ਕੋਈ ਗੱਲ ਨਹੀਂ, ਤੇ ਕਰ ਲਈਏ ਸਾਰਾ ਕੁਛ ਤੇ ਫੇਰ ਮਿਲਦੇ ਆ। ਹਾਂਜੀ, ਤੇ ਲਓ ਜੀ, ਥੋੜ੍ਹੀ ਰਹਿ ਗਿਆ, ਤੀਜੀ ਵਾਰ ਕਰਨ ਲੱਗਿਆ ਹੁਣ ਤਾਂ ਖਾਸਾ ਗੰਦ ਨਿਕਲ ਗਿਆ। ਤੇ ਬੇਰੀ ਉਹ ਹੀ ਜਾਂਦੀ ਹੈ। ਤੇ ਚਲੋ ਕੋਈ ਗੱਲ ਨਹੀਂ, ਸੈੱਟ ਆ, ਕੰਮ ਕਰੀ ਜਾਂਦੇ ਆ। ਤੇ ਹੁਣ ਐਂ ਕਰਦੇ ਆ, ਇੱਥੋਂ ਖੋਲ ਕੇ ਨਾ ਆਹ ਛਤਰੀ ਤੇ ਉੱਤੇ ਖੁੱਡੇ ਨਾਲ ਲਾਉਂਦੇ ਆ, ਨਾਲੇ ਇੱਕਦਮ ਘੈਂਟ ਲੱਗਦਾ ਇਹਨੂੰ ਕੀ ਹੋ ਗਿਆ। ਚਲੋ ਤੇ ਕਦੇ ਕਦੇ ਛਾਂ ਹੋ ਜਾਂਦੀ, ਕਦੇ ਕਦੇ ਧੁੱਪ। ਤੇ ਚਲੋ ਕੋਈ ਗੱਲ ਨਹੀਂ, ਤੇ ਛਤਰੀ ਖੋਲ ਕੇ ਉੱਥੇ ਲਾਉਂਦੇ ਆ, ਠੀਕ ਹੈ ਨਾ। ਤੇ ਜਦ ਤੱਕ ਜਿਹੜਾ ਇਹ ਵੀ ਸੈੱਟ ਹੋ ਜੂ। ਚਲੋ ਕੋਈ ਨਹੀਂ, ਕਰਦੇ ਆ ਫਿਰ। ਹਾਂਜੀ, ਤੇ ਲਓ ਮੇਰੇ ਵੀਰੋ, ਆਹ ਤਾਂ ਕਰਤੀ ਸਾਫ਼ ਤੇ ਥੋੜੀ ਰਹਿ ਗਈ ਤੇ ਪਾਣੀ ਛੱਡਤਾ। ਤੇ ਪਿੰਡ 'ਚ ਕਬੂਤਰ ਫਿਰਦਾ ਚਿੱਟਾ ਜਿਹਾ, ਤੇ ਰੰਗ ਤਾਂ ਆਪਾਂ ਨੂੰ ਕਲੀਅਰ ਨਹੀਂ ਹੁੰਦਾ ਪਿਆ, ਉੱਚਾ ਫਿਰਦਾ ਤੇ ਫਿਰਦਾ ਪਰਲੇ ਪਾਸੇ ਆ ਪਿੰਡ ਜਿਹੇ ਨੂੰ। ਤੁਹਾਨੂੰ ਦਿਖਾਉਣਾ ਜੇ ਟੈਂਕੀ ਤੋਂ ਦਿੰਦਾ ਹੋਵੇ, ਉਹ ਚਿੱਟਾ ਜਿਹਾ ਜਾਂਦਾ ਲੱਗਦਾ। ਹੁਣ ਦਿਖਾਉਣਾ ਜਦੋਂ ਆਊਗਾ ਇੱਧਰ ਨੂੰ, ਜੇ ਆਇਆ ਉਹ ਜਾਂਦਾ। ਚਲੋ ਛੱਡੋ। ਤੇ ਬਾਕੀ ਇੱਧਰ ਆ ਵੀ ਲਾਤੀ ਸੀਗੀ, ਠੀਕ ਹੈ ਨਾ। ਤੇ ਆਹ ਫਿਰਦੇ ਨੇ ਓਏ, ਜੇ ਤੁਹਾਨੂੰ ਪਾਇਓ ਚ ਖਾਓ। ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਕਰਦੇ ਆ ਸਾਈਡ ਤੋਂ। ਦਾਣਾ ਲੱਗ ਪਾਇਆ ਉਹ ਦੇਖੋ ਉਹਦੇ ਵਿੱਚ ਗੱਤੇ ਦੀ ਟਰੇ ਵਿੱਚ, ਤੇ ਉਹ ਰੱਖਦੇ ਸਾਈਡ ਤੇ, ਇਹਨਾਂ ਨੂੰ ਇਹਦੇ ਵਿੱਚ ਨਾ ਵੜਨ ਦੇਈਏ ਐਵੇਂ, ਫਿਰ ਗੰਦੇ ਜਿਹੇ ਪੈਰ ਹੁੰਦੇ ਨੇ ਇਹਨਾਂ ਦੇ, ਵਿੱਚ ਵੜਦੇ ਫਿਰ ਐਵੇਂ ਬਿੱਠਾਂ ਬੁੱਠਾਂ ਕਰਨਗੇ, ਫਿਰ ਖਰਾਬ ਹੋ ਜਾਣਾ ਕੰਮ। ਤੇ ਚਲੋ ਕੋਈ ਗੱਲ ਨਹੀਂ, ਕਰਦੇ ਤੁਹਾਡੇ ਨਾਲ ਸ਼ੇਅਰ ਤੇ ਉਹ ਕਰ ਲਈਏ ਸਾਫ਼ ਤੇ ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਮਾਮੇ ਹੁਣਾਂ ਨੇ ਵੀ ਛੱਡ ਤੇ। ਆਹ ਖੜੇ ਨੇ ਮੋਜੀ, ਚੈੱਕ ਕਰੋ, ਕਾਲੀ ਚੀਨੀ ਡੱਬੀ ਜੀ। ਤੇ ਬਾਕੀ ਆ ਵੀ ਕਰਤੀ, ਤੇ ਜਿਹੜੇ ਉਹ ਪਰਲੇ ਪਾਸੇ ਪਏ ਆ ਉਹ ਤਾਂ ਫੁਲਕ ਜਿਹੇ ਹੀ ਨਹੀਂ ਐਂ ਖਿਲਾ ਤੇ ਮੈਂ ਕਿਹਾ ਅਵਾਰਾ ਚੋ ਲੈਣਗੇ। ਤੇ ਕਬੂਤਰ ਆਪਣੇ ਘਰ ਤੇ ਫਿਰਦਾ ਸੀਗਾ ਨਹੀਂ, ਤੇ ਆਪਾਂ ਭੜਕਾਇਆ ਭੜਕੋਇਆ ਵੀ ਸੀਗਾ ਹਨਾ, ਐਵੇਂ ਤੁਹਾਨੂੰ ਗੱਪ ਮਾਰੀਏ। ਤੇ ਘਰ ਤੇ ਫਿਰਦਾ ਸੀ। ਤੇ ਇੱਕ ਤਾਂ ਆਹ ਤਾਂ ਆਪਣੇ ਮਾਮੇ ਹੁਣਾਂ ਦਾ ਫਿਰਦਾ, ਠੀਕ ਹੈ ਨਾ, ਕਾਲੇ ਟੂਸੇ ਵਾਲਾ। ਤੇ ਉਹ ਹੁਣ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ, ਕੁਛ ਦੀਂਦਾ ਦੂੰਦਾ ਹੀ ਨਹੀਂ ਪਿਆ। ਗਿਆ ਤਾਂ ਇੱਧਰ ਨੂੰ ਹੀ ਸੀਗਾ, ਹੁਣ ਬਾਕੀ ਦੀਂਦਾ ਹੀ ਨਹੀਂ ਪਿਆ, ਪਤਾ ਨਹੀਂ ਕਿੱਧਰ ਨੂੰ ਚਲਾ ਗਿਆ ਉਹ। ਤੇ ਕੋਈ ਗੱਲ ਨਹੀਂ, ਜੇ ਦਿਖਿਆ ਦੁਖਿਆ ਤੁਹਾਡੇ ਨਾਲ ਕਰਦੇ ਆ ਸ਼ੇਅਰ। ਤੇ ਹਜੇ ਤਾਂ ਉੱਤੇ ਹੀ ਬੈਠੇ ਆ ਆਪਾਂ ਹਨਾ, ਧੋ ਧੂ ਕੇ ਹਟ ਗਏ। ਤੇ ਅੱਜ ਆਪਾਂ ਤੋਂ ਖੁੱਡਾ ਸਾਫ਼ ਫੇਰ ਨਹੀਂ ਹੋਇਆ, ਕੋਈ ਨਹੀਂ ਕੱਲ੍ਹ ਨੂੰ ਕਰਾਂਗੇ ਖੁੱਡਾ ਸਾਫ਼ ਤਾਂ। ਤੇ ਕੋਈ ਗੱਲ ਨਹੀਂ, ਸੁੱਕਣੇ ਪਾਈ ਹੋਈ ਆ ਤੇ ਬੈਠੇ ਆ ਉੱਤੇ, ਤੇ ਰੌਣਕ ਮੇਲਾ ਹੀ ਲੱਗਿਆ ਪਿਆ।
ਚਲੋ ਕੋਈ ਗੱਲ ਨਹੀਂ, ਜੇ ਦਿਖਿਆ ਤਾਂ ਤੁਹਾਨੂੰ ਵੀ ਦਿਖਾਵਾਂਗੇ। ਹਾਂਜੀ, ਤੇ ਲਓ ਜੀ ਪਏ ਆ। ਤੇ ਆ ਫਿਰਦਾ ਮਾਮੇ ਵਾਲਾ। ਤੇ ਉਹ ਕਬੂਤਰ ਤਾਂ ਜੀ ਨਾਲ ਦੇ ਪਿੰਡ ਚਲ ਗਿਆ ਮੇਰੇ ਖਿਆਲ ਨਾਲ, ਕਿ ਪਿੰਡ 'ਚ ਤਾਂ ਹੈ ਨਹੀਂ, ਪਰ ਨਾਲ ਦੇ ਪਿੰਡ 'ਚ ਚਲ ਗਿਆ ਹੋਣਾ, ਹਨਾ। ਤੇ ਚਲੋ ਕੋਈ ਗੱਲ ਨਹੀਂ। ਆ ਫਿਰਦਾ ਮਾਮੇ ਵਾਲਾ ਤੇ ਇੱਕ ਉਹ ਬੈਠਾ ਛਤਰੀ ਤੇ। ਖੁਰਾਕ ਆਪਣੀ ਆ ਪਈ ਆ, ਠੀਕ ਆ ਨਾ, ਸੁੱਕ ਜਾਣ ਦੋ ਤੇ ਬਸ ਫਿਰ ਕਰ ਦੇਣੇ ਆ ਇਹ ਅੰਦਰ ਆਪਣੇ। ਦੋ ਤਾਂ ਉੱਧਰ ਫਿਰਦੇ ਨੇ, ਇੱਕ ਛਤਰੀ ਤੇ ਆ ਤੇ ਇੱਕ ਅੰਦਰ ਅੰਡਿਆਂ ਤੇ ਬੈਠੀ ਆ। ਤੇ ਕੋਈ ਗੱਲ ਨਹੀਂ, ਬਾਕੀ ਮੇਰੇ ਵੀਰੋ ਜੇ ਆਇਆ ਤਾਂ ਕਰਕੇ ਦੇਖਾਂਗੇ ਕਾਬੂ। ਕੋਈ ਨਹੀਂ, ਆਊਗਾ ਸ਼ਾਇਦ, ਪਿੰਡ 'ਚੋਂ ਹੀ ਲੱਗਦਾ ਕਿਸੇ ਦਾ। ਤੇ ਕਹਿੰਦੇ ਹੋਣੇ ਆ ਪਿੰਡ ਵਾਲੇ ਵੀ ਫੜਨ ਦੇ ਚੱਕਰ 'ਚ ਸਾਡੇ ਭਜਾਤਾ ਹੈ। ਚਲ ਆਪਾਂ ਇਹਨਾਂ ਤੋਂ ਫੜਿਆ ਵੀ ਨਹੀਂ ਹੈਗਾ, ਹਨਾ। ਤੇ ਇੱਕ ਹੋਰ ਉੱਡ ਗਿਆ ਮਾਮੇ ਵਾਲਾ, ਜਿਹੜਾ ਛਤਰੀ ਤੇ ਬੈਠਾ ਸੀਗਾ। ਹਾਂ ਫਿਰਦੇ ਨੇ, ਲਓ ਬਹਿ ਗਏ ਛਤਰੀ ਤੇ, ਲਓ ਦੋਨੇ ਹੀ ਬਹਿ ਗਏ, ਦੋਨੇ ਜੋੜਾ ਹੀ ਆ ਇਹ। ਤੇ ਚਲੋ ਕੋਈ ਗੱਲ ਨਹੀਂ, ਫਿਰਨ ਦੋ ਇਹਨਾਂ ਨੂੰ ਵੀ। ਤੇ ਜੇ ਆਇਆ ਤੁਹਾਡੇ ਨਾਲ ਕਰਾਂਗੇ ਸ਼ੇਅਰ। ਹਜੇ ਤਾਂ ਇੱਥੇ ਹੀ ਬੈਠੇ ਆਪਾਂ ਉੱਤੇ ਹੀ। ਚਲੋ ਕੋਈ ਗੱਲ ਨਹੀਂ। ਤੇ ਆਹ ਦੇਖੋ ਆਪਣੇ ਤਾਂ ਗੋਲੇ ਵੀ ਗਿੱਜੇ ਹੋਏ ਨੇ। ਚਲੋ ਕੋਈ ਗੱਲ ਨਹੀਂ। ਤੇ ਦੱਸੋ ਕਮੈਂਟ ਕਰਕੇ ਜ਼ਰੂਰ ਨਾ ਉਹ ਜੋੜੇ ਬਾਰੇ, ਜੋੜਾ ਤੋੜ ਕੇ ਆਪਾਂ ਨੂੰ ਰੱਤਿਆਂ ਲਾਉਣਾ ਚਾਹੀਦਾ ਜਾਂ ਐਂ ਰਹਿਣ ਦਈਏ, ਦੱਸਿਓ ਜ਼ਰੂਰ। ਤੇ ਕੋਈ ਗੱਲ ਨਹੀਂ, ਕਰਦਾ ਤੁਹਾਡਾ ਸ਼ੇਅਰ। ਹਾਂਜੀ, ਤੇ ਲਓ ਕਰਤੀ ਆਪਾਂ ਸਾਰੀ ਕਣਕ ਇਕੱਠੀ ਤੇ ਸੂਰਜ ਵੀ ਢਲਣ ਲੱਗ ਗਿਆ, ਹਨਾ। ਤਾਂ ਕਰਕੇ ਕਬੂਤਰ ਦਾ ਕਰਤੇ ਸੀ ਆਪਾਂ ਅੰਦਰ, ਛਤਰੀ ਉਤਾਰ ਕੇ ਉਹ ਵੀ ਅੰਦਰ ਕਰਤੀ ਆਪਣੇ ਖੱਟੀਆਂ ਵਾਲੀ। ਤੇ ਸਾਰੇ ਸੈੱਟ ਬੈਟ ਬੈਠੇ ਨੇ। ਤੇ ਪਾਣੀ ਬਦਲਦਾ ਸੀਗਾ ਆਪਾਂ, ਹਨਾ, ਠੀਕ ਹੈ ਨਾ। ਤੇ ਗਲਾ ਵੀ ਥੋੜਾ ਖਰਾਬ ਜਿਹਾ ਹੀ ਹੋ ਜਾਂਦਾ। ਤੇ ਸਾਰੀ ਖੁਰਾਕ ਆਪਾਂ ਇੱਧਰ ਕਰਤੀ, ਠੀਕ ਹੈ ਨਾ ਜੀ। ਤੇ ਚਲੋ ਫਿਰ ਕੋਈ ਗੱਲ ਨਹੀਂ, ਕਰਦੇ ਹਾਂ ਬਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਜਿਹਨੇ ਆਪਣਾ ਪੁਰਾਣਾ ਬਲੌਗ ਨਹੀਂ ਦੇਖਿਆ, ਜਾ ਕੇ ਦੇਖ ਲਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ। ਚਲੋ ਫਿਰ ਬਾਏ।